ਜੀ ਇਸ ਗੁਰਬਾਣੀ ਦੁਆਰਾ ਗੁਰਤਾ ਗੱਦੀ ਦੀ ਦਾਤ ਵੀ ਬਖਸ਼ਿਸ਼ ਕਰਨਗੇ। ਧੰਨ ਕਲਗੀਧਰ ਪ੍ਰੀਤਮ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਨਾਲ ਸਮੂਹ ਸੰਗਤਾਂ ਪ੍ਰਤੀ ਉਪਦੇਸ਼ ਵੀ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹ ਪਾਵਨ ਜਿਹੜੀ ਸ਼ਲੋਕਾਂ ਦੀ ਬਾਣੀ ਹੈ, ਉਸ ਸਮੇਂ ਕਿਰਪਾਲੂ ਸਤਿਗੁਰੂ ਸਾਹਿਬ ਜੀ ਨੇ ਇਹ ਉਚਾਰਨ ਕਰਕੇ ਇਹ ਪੱਤਰਕਾ ਰੂਪ ਵਿੱਚ ਸਤਿਗੁਰੂ ਸਾਹਿਬ ਜੀ ਨੇ ਭੇਜੀ ਹੈ। ਉਹ ਗੁਰਬਾਣੀ ਦੀ ਕਥਾ ਅੱਜ ਪ੍ਰਾਰੰਭ ਹੋ ਰਹੀ ਹੈ। ਆਓ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜਿਵੇਂ ਸਾਡੇ ਤੇ ਦਿਆਲਤਾ ਕਰ ਰਹੇ ਨੇ, ਜੋ ਰਹਿੰਦਾ ਸਮਾਂ ਹੈ ਉਹਦੇ ਦੁਆਰਾ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰੀਏ। ਪ੍ਰੇਮ ਸ਼ਰਧਾ ਸਤਿਕਾਰ ਸਹਿਤ ਜਪੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਦੀ ਆਰੰਭਤਾ ਤੋਂ ਪਹਿਲਾਂ ਮੰਗਲ ਉਚਾਰਨ ਕਰਦੇ ਹਨ। ਏਕੋ ਅਦਵੈਤ ਬ੍ਰਹਮ ਓੰਕਾਰ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਜੋ ਸਤ ਸਰੂਪ ਹੈ, ਪੂਰੇ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਜੋ ਪ੍ਰਾਪਤ ਹੋਣ ਵਾਲਾ ਹੈ, ਉਹ ਪਰਮੇਸ਼ਰ ਵਾਹਿਗੁਰੂ ਦਾ ਇਹ ਪਾਵਨ ਮੰਗਲ ਉਚਾਰਨ ਕਰਦੇ ਹਨ।
ਸਲੋਕ ਮਹੱਲਾ ਨੌਵਾਂ।
ਸੋ ਸ਼ਲੋਕ ਜੋ ਪ੍ਰੇਮ ਪੈਦਾ ਕਰਨ ਵਾਲੇ ਸੰਤਾਂ ਸਾਹਿਬ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸ਼ਲੋਕ ਮਹੱਲਾ ਨਾਵੇਂ ਦੁਆਰਾ ਆਪ ਬਖਸ਼ਿਸ਼ ਕਰਦੇ ਹਨ।
ਗੁਣ ਗੋਬਿੰਦ ਗਾਇਓ ਨਹੀਂ,
ਧੰਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਆਪ ਦਿਆਲਤਾ ਦੇ ਘਰ ਵਿੱਚ ਆਣ ਕਰਕੇ ਸਾਨੂੰ ਸੰਸਾਰੀ ਜੀਵਾਂ ਨੂੰ ਉਪਦੇਸ਼ ਦਿੰਦੇ ਹੋਏ ਕੀ ਅਵਸਥਾ ਬਣੀ ਹੋਈ ਹੈ। ਭਾਈ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਗਾਉਣ ਵਿੱਚ ਚਿੱਤ ਦੀ ਪ੍ਰੀਤੀ ਨਹੀਂ ਚਾਹੀਦਾ। ਤੇ ਇਹੋ ਸੀ ਕਿ ਜੇ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਸਤਿਗੁਰੂ ਸਾਹਿਬ ਜੀ ਦੀ ਦਿਆਲਤਾ ਸਦਕਾ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਕਹਿੰਦੇ ਸੁਣਦੇ, ਸੋ ਧੰਨ ਪਰਮੇਸ਼ਰ ਵਾਹਿਗੁਰੂ ਦੇ ਗੁਣ ਗਾਉਂਦੇ, ਪਰ ਨਹੀਂ ਹੈ ਪ੍ਰੀਤੀ ਸਤਿਗੁਰੂ ਸਾਹਿਬ ਜੀ ਦੇ ਗੁਣ ਗਾਉਣ ਵਿੱਚ।
ਜਨਮ ਅਕਾਰਥ ਕੀਨ।
ਕਹਿੰਦੇ ਸਾਰਾ ਹੀ ਜਨਮ ਜਿਹੜਾ ਹੈ ਵਿਅਰਥ ਹੀ ਗਵਾ ਲੈਣਾ ਕੀਤਾ ਹੈ। ਸੋ ਸਾਰੇ ਜਨਮ ਦੁਆਰਾ ਹੀ ਕਿਹੋ ਜਿਹਾ ਸੁਭਾਅ ਬਣਿਆ ਹੋਇਆ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਾਣ ਪੀਣ ਦੇ ਵਿੱਚ ਹੀ ਚਿੱਤ ਲੱਗਾ ਹੋਇਆ ਹੈ। ਕਦੇ ਸਲੂਣੇ ਖਾਂਦਾ ਹੈ, ਲੂਣ ਵਾਲੇ ਖਾ ਕੇ ਕਹਿੰਦਾ ਜਾਓ ਮਿੱਠੇ ਲੈ ਕਰਕੇ ਆਓ। ਜਦੋਂ ਮਿੱਠੇ ਖਾ ਲਏ ਕਹਿੰਦਾ ਹੁਣ ਕੋਈ ਫਿੱਕਾ ਜਿਹਾ ਨਾਲ ਵੀ ਪਦਾਰਥ ਆ ਜਾਵੇ ਤੇ ਬਾਤ ਬਣ ਜਾਵੇਗੀ। ਇਸੇ ਹੀ ਚੀਜ਼ ਦੇ ਵਿੱਚ ਜੇ ਖਾਣ 'ਚ ਲੱਗਾ ਹੈ ਤੇ ਖਾਣ ਵਿੱਚ ਹੀ ਲੱਗਾ ਰਹਿੰਦਾ। ਜੇ ਕਿਸੇ ਦੀ ਨਿੰਦਿਆ ਵਿੱਚ ਲੱਗ ਗਿਆ ਹੈ ਤੇ ਸਾਰੀ ਸਾਰੀ ਦਿਹਾੜੀ ਨਿੰਦਿਆ ਹੀ ਕਰੀ ਜਾਂਦਾ, ਇੰਨਾ ਰਸ ਬਣਦਾ ਹੈ ਨਿੰਦਿਆ ਦਾ, ਕਦਾਚਿਤ ਵੀ ਉਹ ਨਿੰਦਿਆ ਵਾਲੇ ਥਾਂ ਨੂੰ ਤਿਆਗ ਕੇ ਜਾਣ ਦਾ ਯਤਨ ਹੀ ਨਹੀਂ ਕਰਦਾ। ਫਿਰ ਇਸੇ ਤਰੀਕੇ ਦੇ ਨਾਲ ਜੇ ਸੌਣ ਦੀ ਪ੍ਰੀਤ ਇੰਨੀ ਜ਼ਿਆਦਾ ਬਣੀ ਹੋਈ ਹੈ, ਸੋ ਫਿਰ ਸੁੱਤੇ ਹੀ ਆਪਣਾ ਸਮਾਂ ਵਿਹਾਈ ਜਾਣਾ ਹੈ, ਗਵਾਈ ਜਾਣਾ ਹੈ ਕਿ ਇੱਥੇ ਭਾਈ ਕੋਈ ਗੱਲ ਨਹੀਂ, ਇੱਥੇ ਹੀ ਆ ਜਾਓ। ਜੇ ਕੋਈ ਦੂਸਰਾ ਵੀ ਆਇਆ, ਕਹਿਣ ਲੱਗਾ ਸੰਗਤ ਚੱਲੀਏ, ਕਹਿੰਦਾ ਰਹਿਣ ਦੇ, ਇੱਥੇ ਨਾਲ ਹੀ ਪਿਆਰ ਹੈ, ਕੋਈ ਗੱਲ ਨਹੀਂ, ਸੰਗਤ ਤੇ ਕੱਲ੍ਹ ਨੂੰ ਵੀ ਹੋ ਜਾਵੇ। ਸੋ ਫਿਰ ਹੱਸਣ ਖੇਡਣ 'ਚ ਲੱਗਿਆ ਹੋਇਆ ਧੰਨ ਸਤਿਗੁਰੂ ਸਾਹਿਬ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਹਿੰਦੇ ਸਿੱਖੀ ਜਿਹੜਾ ਧਰਮ ਸੀ, ਮਨੁੱਖਾ ਦੇਹੀ ਦਾ ਧਰਮ ਤਾਂ ਇਹੋ ਹੀ ਹੈ ਕਿ ਜੇ ਪਰਮੇਸ਼ਰ ਵਾਹਿਗੁਰੂ ਨੇ ਇਹ ਮਨੁੱਖਾ ਦੇਹੀ ਬਖਸ਼ਿਸ਼ ਕੀਤੀ ਹੈ, ਇਹ ਨਹੀਂ ਕਿ ਕਿਹੜੇ ਧਰਮ ਦੁਆਰਾ, ਜਿਸ ਧਰਮ ਵਿੱਚ ਵੀ ਜਨਮ ਪ੍ਰਾਪਤ ਹੋਇਆ, ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਹਰੇਕ ਧਰਮ ਵਿੱਚ ਕੀਤੀ ਜਾ ਸਕਦੀ ਹੈ। ਮਨੁੱਖਾ ਦੇਹੀ ਦਾ ਧਰਮ ਇਹ ਹੈ ਕਿ ਪਰਮੇਸ਼ਰ ਵਾਹਿਗੁਰੂ ਦੀ ਪਾਵਨ ਪ੍ਰੇਮਾ ਭਗਤੀ ਬੰਦਗੀ ਕਰ। ਮਹਾਰਾਜ ਕਹਿੰਦੇ ਪਰ ਇਹ ਕੀਤੀ ਨਹੀਂ, ਜਨਮ ਅਕਾਰਥ ਹੀ ਗਵਾ ਲਿਆ ਹੈ। ਫਿਰ ਇਸ ਤਰੀਕੇ ਦੇ ਨਾਲ ਵੀ ਮਹਾਰਾਜ ਮਹਾਂਪੁਰਖਾਂ ਨੇ ਇਹਦੇ ਅਰਥ ਕੀਤੇ ਹਨ। ਜਿਹੜੇ ਮਹਾਂਪੁਰਖ ਮਹਾਤਮਾ ਨੇ ਉਹਨਾਂ ਦੀ ਕਥਾ ਵੀ ਇਸ ਪੰਕਤੀਆਂ ਦੁਆਰਾ ਦੱਸਦੇ ਨੇ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕੀ ਕੀਤਾ ਹੈ? ਗੁਣ ਗੋਬਿੰਦ ਗਾਇਓ। ਉਹਨਾਂ ਨੇ ਭਾਈ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਗਾਇਆ ਹੈ। ਨਹੀਂ ਜਨਮ ਅਕਾਰਥ ਕੀਨ, ਉਹਨਾਂ ਨੇ ਨਹੀਂ ਜਾਣ ਦਿੱਤਾ ਇਹ ਜਨਮ ਨੂੰ ਅਜਾਈ। ਉਹਨਾਂ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਗਾਇਆ ਹੈ, ਜਿਨ੍ਹਾਂ ਨੂੰ ਆਪਾਂ ਪੜ੍ਹਦੇ ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ। ਜਿਹੜਾ ਕਰ ਕਰਾਰ ਕੀਤਾ ਸੀ ਪਰਮੇਸ਼ਰ ਵਾਹਿਗੁਰੂ ਦੇ ਨਾਲ, ਉਸ ਕਰਾਰ ਦੁਆਰਾ ਪਰਮੇਸ਼ਰ ਵਾਹਿਗੁਰੂ ਨੂੰ ਚੇਤੇ ਗੁਰਮੁਖਾਂ ਨੇ ਕੀਤਾ ਹੈ। ਉਹਨਾਂ ਨੇ ਜਨਮ ਅਜਾਈ ਨਹੀਂ ਗਵਾਇਆ, ਪਰ ਆਪ ਇਸ ਸੰਸਾਰ ਦੀ ਹਾਲਤ ਇਹ ਬਣੀ ਹੈ, ਉਹਨਾਂ ਭਾਈ ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਤੋਂ ਬਿਨਾਂ ਇਹ ਸਾਰਾ ਹੀ ਜਿਹੜਾ ਜਨਮ ਹੈ ਇਹ ਅਕਾਰਥ ਗਵਾ ਲੈਣਾ ਕੀਤਾ ਹੈ ਜੀ।
ਕਹੋ ਨਾਨਕ ਹਰ ਭਜ ਮਨਾ।
ਇਸ ਕਰਕੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ, ਹੇ ਮੇਰੇ ਮਨਾ, ਮਨ ਨੂੰ ਸਮਝਾਉਣ ਦੁਆਰਾ ਉਪਦੇਸ਼ ਇਹ ਦੇ ਰਹੇ ਹਨ, ਹੇ ਮੇਰੇ ਮਨਾ, ਪਰਮੇਸ਼ਰ ਵਾਹਿਗੁਰੂ ਦੇ ਭਜਨ ਨੂੰ, ਪਰਮੇਸ਼ਰ ਵਾਹਿਗੁਰੂ ਦੀ ਜਿਹੜੀ ਪ੍ਰੇਮਾ ਭਗਤੀ ਹੈ ਉਹਦੇ ਵਿੱਚ ਲੱਗਣਾ ਕਰ।
ਜੇਹ ਬਿਧ ਜਲ ਕੋ ਮੀਨ।
ਮਹਾਰਾਜ ਕਿਹੜਾ ਤਰੀਕਾ ਹੈ, ਆਪ ਕਿਰਪਾ ਕਰਕੇ ਸਾਨੂੰ ਸਮਝਾਵੋ। ਉਹ ਕਿਹੜਾ ਤਰੀਕਾ ਜਿਸ ਤਰੀਕੇ ਦੁਆਰਾ ਆਪ ਜੀ ਦੀ ਬੰਦਗੀ ਭਗਤੀ ਕੀਤੀ ਜਾਵੇ, ਤੇ ਪ੍ਰਮਾਣ ਦੇ ਕਰਕੇ ਸਮਝਾਉਂਦੇ ਨੇ। ਆਮ ਤੌਰ ਤੇ ਆਪਾਂ ਕਹਿੰਦੇ ਜੀ ਕੋਈ ਪ੍ਰਮਾਣ ਦੇਵੋ, ਕਿਸ ਤਰੀਕੇ ਦੇ ਨਾਲ ਅਸੀਂ ਭਗਤੀ ਤੇ ਬੰਦਗੀ ਕਰੀਏ, ਕਿਹੜੀ ਉਹ ਅਵਸਥਾ ਹੈ ਜਿਸ ਅਵਸਥਾ ਦੁਆਰਾ, ਕਿਹੜਾ ਉਹ ਸਾਧਨ ਹੈ ਜਿਸ ਸਾਧਨ ਦੁਆਰਾ ਅਸੀਂ ਆਪ ਜੀ ਦੇ ਨਾਮ ਨੂੰ ਜਪੀਏ। ਆ ਕਈ ਅੱਜ ਕੱਲ੍ਹ ਟੈਲੀ ਤੇ ਵੀ ਸਾਧਨ ਦੱਸਦੇ ਫਿਰਦੇ, ਨਹੀਂ ਜੀ ਐਵੇਂ ਨਹੀਂ, ਐਵੇਂ ਕਰਕੇ ਪਰਮੇਸ਼ਰ ਦੀ ਬੰਦਗੀ ਤੇ ਭਗਤੀ ਕੀਤੀ ਜਾ ਜਾਵੇ ਤਾਂ ਬਾਤ ਬਣੇਗੀ। ਮਹਾਰਾਜ ਤੁਸੀਂ ਦੱਸੋ ਕਿਰਪਾ ਕਰਕੇ ਕਿਹੜਾ ਸਾਧਨ ਹੈ। ਮਹਾਰਾਜ ਕਹਿੰਦੇ ਜਿਸ ਤਰੀਕੇ ਦੇ ਨਾਲ ਮੱਛੀ ਦੀ ਪ੍ਰੀਤ ਪਾਣੀ ਦੇ ਨਾਲ ਹੈ, ਉਸ ਤਰੀਕੇ ਦੀ ਪ੍ਰੀਤੀ ਪ੍ਰੇਮ ਜਿਹੜਾ ਪਰਮੇਸ਼ਰ ਵਾਹਿਗੁਰੂ ਦੇ ਨਾਲ ਪਾਉਣਾ ਕਰ।
ਜਿਹਨੂੰ ਸਾਡੇ ਵੱਡੇ ਬੜੇ ਸੌਖੇ ਜਿਹੇ ਢੰਗ ਨਾਲ ਕਹਿੰਦੇ ਸਨ, ਕਹਿੰਦੇ ਭਾਈ ਜਿਵੇਂ ਮੱਛੀ ਪਾਣੀ ਬਿਨਾਂ ਨਹੀਂ ਜਿੰਦੀ ਰਹਿ ਸਕਦੀ, ਉਵੇਂ ਸਿੱਖ ਬਾਣੀ ਬਿਨਾਂ ਨਹੀਂ ਜਿੰਦਾ ਰਹਿ ਸਕਦਾ। ਜਿਵੇਂ ਮੱਛੀ ਦਾ ਜੀਵਨ ਪਾਣੀ ਹੈ, ਕਿਸ ਤਰੀਕੇ ਦੇ ਨਾਲ ਆਪਾਂ ਪੜ੍ਹਦੇ ਹਾਂ ਗੁਰਬਾਣੀ ਵਿੱਚ, ਹੋਰ ਵਿਸਥਾਰ ਜੇ ਇਹਦਾ ਪੜ੍ਹਨਾ ਹੋਵੇ ਕਿ ਮੀਨ ਪਕਰ ਫਾਂਕਿਓ ਫਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਕਹਿਣ ਲੱਗੇ ਕਿਸੇ ਨੇ ਮੱਛੀ ਪਕੜ ਲਈ ਸਮੁੰਦਰ ਚੋਂ ਜਾਂ ਇਸੇ ਤਰੀਕੇ ਦੇ ਨਾਲ ਨਦੀਆਂ ਵਿੱਚ ਜਾ ਕਰਕੇ ਜਾਲ ਸੁੱਟ ਕਰਕੇ ਕਈ ਮੱਛੀਆਂ ਪਕੜਨ ਵਾਲੇ ਹਨ। ਮੱਛੀ ਪਕੜ ਲਈ, ਕੁੰਡੀ ਲਾ ਕੇ ਪਕੜ ਲਈ, ਜਦੋਂ ਪਾਣੀ ਚੋਂ ਬਾਹਰ ਆਈ ਸੋ ਉਸੇ ਵੇਲੇ ਜੀਵਨ ਤਿਆਗ ਦਿੱਤਾ। ਪਰ ਪਾਣੀ ਨਾਲ ਕਿੰਨੀ ਪ੍ਰੀਤੀ ਹੈ। ਸੋ ਜ਼ਬਾਨ ਦੇ ਸਵਾਦ ਵਾਸਤੇ ਮਾਰ ਕਰਕੇ ਉਹਨੂੰ ਸਬਜ਼ੀ ਬਣਾ ਲਈ ਹੈ, ਉਹ ਵੀ ਪਾਣੀ ਦੁਆਰਾ ਬਣੇਗੀ। ਸੋ ਫਿਰ ਉਸ ਤੋਂ ਬਾਅਦ ਉਹਨੂੰ ਖਾ ਲਿਆ ਤੇ ਖਾਧੇ ਹੋਏ ਤੇ ਵਾਰ-ਵਾਰ ਪਾਣੀ ਮੰਗਦਾ, ਵਾਰ-ਵਾਰ। ਜਿਹਨੇ ਖਾਧੀ ਹੈ ਕਹਿੰਦੇ ਵਾਰ-ਵਾਰ ਹੀ ਪਾਣੀ ਮੰਗੀ ਜਾਂਦਾ। ਨਾਲ ਦਿਆਂ ਪੁੱਛ ਲਿਆ, ਕਹਿੰਦੇ ਭਾਈ ਪਾਣੀ ਬੜਾ ਮੰਗਦਾ ਹੈ ਵਾਰ-ਵਾਰ। ਕਹਿੰਦਾ ਮੈਂ ਨਹੀਂ ਮੰਗਦਾ, ਮੱਛੀ ਮੰਗਦੀ ਹੈ। ਪੁੱਛਿਆ ਕੀ ਕਾਰਨ? ਕਹਿੰਦਾ ਮੱਛੀ ਜੋ ਖਾਧੀ ਹੋਈ ਉਹਦੇ ਕਰਕੇ ਤੇਹ ਬੜੀ ਲੱਗਦੀ ਹੈ, ਮੱਛੀ ਪਾਣੀ ਮੰਗੀ ਜਾਂਦੀ। ਮਹਾਰਾਜ ਜੀ ਵੀ ਇਹ ਪ੍ਰਮਾਣ ਦੇ ਕੇ ਸਮਝਾਉਂਦੇ ਨੇ, ਵੇਖ ਉਹ ਮਰੀ ਹੋਈ ਵੀ, ਖਾਧੀ ਹੋਈ ਵੀ ਪਾਣੀ ਦੀ ਪ੍ਰੀਤ ਤਿਆਗਦੀ ਨਹੀਂ। ਇਸ ਕਰਕੇ ਗੁਰਸਿੱਖਾ ਤੇਰਾ ਜੀਵਨ ਵੀ ਇਹੋ ਜਿਹਾ ਚਾਹੀਦਾ। ਭਾਵੇਂ ਜਿਵੇਂ ਗੁਰਸਿੱਖਾਂ ਦਾ ਜੀਵਨ ਕੀ ਹੈ, ਬੰਦ-ਬੰਦ ਵੀ ਕੱਟਿਆ ਗਿਆ ਹੈ, ਪਰ ਧੰਨ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੀ ਪ੍ਰੀਤ ਜਿਹੜੀ ਹੈ ਉਹ ਨਹੀਂ ਟੁੱਟਦੀ। ਸੋ ਭਾਈ ਸਾਹਿਬ ਭਾਈ ਮਤੀ ਦਾਸ ਜੀ, ਜਿਨ੍ਹਾਂ ਦੀ ਕਥਾ ਜਿੱਥੋਂ ਇਹ ਪਾਵਨ ਇਹ ਸ਼ਲੋਕਾਂ ਦੀ ਆਰੰਭਤਾ, ਵੇਖੋ ਮਹਾਰਾਜ ਜੀ ਦੀ ਬਖਸ਼ਿਸ਼ ਦੇ ਸਦਕਾ ਸ਼ਹਾਦਤ ਦਾ ਜਾਮ ਤੇ ਪੀ ਲਿਆ ਹੈ। ਉਹਨਾਂ ਗੁਰਮੁਖਾਂ ਦੀ ਵੀ ਸ਼ਤਾਬਦੀ ਹੈ। ਸ਼ਹਾਦਤ ਦਾ ਜਾਮ ਪੀ ਲਿਆ ਹੈ, ਸੀ ਸਿਰ ਦੇ ਉੱਤੇ ਜ਼ਾਲਮਾਂ ਨੇ ਆਰਾ ਰੱਖ ਕਰਕੇ ਚਲਾ ਦੇਣਾ ਕੀਤਾ ਹੈ। ਇਤਿਹਾਸ 'ਚ ਬਚਨ ਆਉਂਦੇ ਨੇ, ਜਿਸ ਸਮੇਂ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਪਾਠ ਗਿਆ ਹੈ, ਸਰੀਰ ਦੇ ਦੋ ਟੋਟੇ ਹੋ ਗਏ, ਪਰ ਪਾਵਨ ਗੁਰਬਾਣੀ ਦਾ ਜਾਪ ਜਿਵੇਂ ਆ ਗ੍ਰੰਥੀ ਸਿੰਘ ਭੋਗ ਨਹੀਂ ਪਾਉਂਦੇ ਗੁਰੂ ਕੀ ਬਾਣੀ ਦਾ, ਇਹਨਾਂ ਸ਼ਲੋਕਾਂ ਦਾ ਭੋਗ ਜਿਸ ਤਰੀਕੇ ਦੇ ਨਾਲ ਪਾਉਂਦੇ ਨੇ ਦੋ ਸਿੰਘ ਇਕੱਠੇ ਬੈਠ ਕਰਕੇ, ਤੇ ਦੋਵਾਂ ਹੀ ਸਿੰਘਾਂ ਦੇ ਪਾਵਨ ਮੁਖਾਰਬਿੰਦ ਤੋਂ ਆਪਾਂ ਗੁਰਬਾਣੀ ਸੁਣਦੇ ਹਾਂ। ਆਮ ਤੌਰ ਤੇ ਦੋ ਹੀ ਹੁੰਦੇ ਆ, ਕਈ ਵਾਰੀ ਵੱਧ ਘੱਟ ਵੀ ਜਾਂਦੇ ਨੇ, ਪਰ ਉਹ ਜਿਸ ਤਰੀਕੇ ਨਾਲ ਦੋ ਸਿੰਘ ਬੈਠ ਕਰਕੇ ਬਾਣੀ ਪੜ੍ਹਦੇ ਹੋਣ, ਇਸ ਤਰੀਕੇ ਦੇ ਨਾਲ ਸੰਪੂਰਨ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਜਿੰਨਾ ਚਿਰ ਇਹ ਨਹੀਂ ਕਿ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਜਾ ਕੇ ਸਮਾਪਤੀ ਹੋ ਗਈ ਹੈ, ਦੋਵਾਂ ਹੀ ਕੱਟੇ ਹੋਏ ਹਿੱਸਿਆਂ ਚੋਂ ਨਿਰੰਤਰ ਆਵਾਜ਼ ਓਨਾ ਚਿਰ ਆਉਂਦੀ ਰਹੀ ਜਿੰਨਾ ਚਿਰ ਇਹ ਪੜ੍ਹ ਨਹੀਂ ਲਿਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੀ ਬਖਸ਼ਿਸ਼ ਧੰਨ ਗੁਰਸਿੱਖਾਂ ਤੇ ਹੈ। ਭਾਈ ਮਹਾਰਾਜ ਕਹਿੰਦੇ ਉਸ ਤਰੀਕੇ ਦੇ ਨਾਲ ਇੰਨੀ ਜ਼ਿਆਦਾ ਪ੍ਰੀਤੀ ਆ ਗੁਰਸਿੱਖ ਦੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨਾਲ ਹੋਵੇ, ਜਿਵੇਂ ਦੀ ਪ੍ਰੀਤੀ ਮੱਛੀ ਦੀ ਹੈ, ਜਿਵੇਂ ਗੁਰਸਿੱਖਾਂ ਦੀ ਪ੍ਰੀਤ ਹੈ, ਭਾਈ ਮਤੀ ਦਾਸ ਜੀ ਆਦਿ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਆਦਿ ਗੁਰਸਿੱਖਾਂ ਦੀ ਜਿਵੇਂ ਪ੍ਰੀਤ ਹੈ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਉਸ ਤਰੀਕੇ ਦੇ ਨਾਲ ਪ੍ਰੀਤ ਜਿਹੜੀ ਹੈ ਧੰਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨਾਲ, ਪਾਉਣਾ ਕਰ ਪਰਮੇਸ਼ਰ ਦੀ ਸਿਮਰਨ ਭਗਤੀ ਨਾਲ।
ਬਿਖਿਅਨ ਸਿਉ ਕਾਹੇ ਰਚਿਓ।
ਮਹਾਰਾਜ ਆਪ ਕਿਰਪਾ ਕਰੋ, ਇਹ ਮਨ ਸਮਝਦਾ ਨਹੀਂ, ਇਹਨੂੰ ਕਿਵੇਂ ਸਮਝਾਈਏ? ਕਹਿਣ ਲੱਗੇ ਇਸ ਮਨ ਨੂੰ ਸਮਝਾਉਣਾ ਕਰ, ਹੇ ਮੇਰੇ ਮਨਾ, ਇਹ ਵਿਖੇ ਵਿਕਾਰਾਂ ਦੇ ਵਿੱਚ ਕਾਹਦੇ ਲਈ ਰਚਿਆ ਹੋਇਆ ਹੈ, ਕਿਉਂ ਲੱਗਾ ਹੋਇਆ ਹਰ ਵੇਲੇ ਵਿਕਾਰਾਂ ਨੂੰ ਜੋਹਣ ਵਿੱਚ? ਇਹ ਕਦੀ ਵਾਸਤੇ ਵੀ ਤੂੰ ਰੱਜਦਾ ਹੀ ਨਹੀਂ ਕਿਸੇ ਵੀ ਤਰੀਕੇ ਦੇ ਨਾਲ। ਵੇਖ ਹਰ ਸਮੇਂ ਵਿਖੇ ਵਿਕਾਰਾਂ ਵਿੱਚ ਕਿਉਂ ਰਚਿਆ ਲੱਗਿਆ ਹੋਇਆ ਹੈ?
ਨਿਮਖ ਨਾ ਹੋਏ ਉਦਾਸ।
ਕੀ ਅਵਸਥਾ ਬਣੀ, ਇੱਕ ਨਿਮਖ ਭਰ ਵੀ ਉਦਾਸੀ ਧਾਰਨ ਨਹੀਂ ਕਰਦਾ, ਮੋਹ 'ਚ ਲੱਗਾ ਏ ਤੇ ਇਹਦੇ ਵਿੱਚ ਹੀ ਗਲਤਾਨ ਹੋਈ ਜਾਂਦਾ ਹੈ। ਪੁੱਛਿਆ ਕਿਸੇ ਨੇ ਇਹ ਸਭ ਕੁਝ ਕਾਹਦੇ ਲਈ ਕਰੀ ਜਾਂਦਾ? ਕਹਿੰਦਾ ਜੀ ਧੀਆਂ ਪੁੱਤਰਾਂ ਵਾਸਤੇ ਇਕੱਤਰ ਇਕੱਠਾ ਕਰ ਰਿਹਾ। ਸੋ ਧੰਨ ਗਰੀਬ ਨਵਾਜ਼ ਜੀ, ਇਹ ਮੇਰੇ ਵਾਸਤੇ ਮੈਂ ਤਾਂ ਜੋੜ ਰਿਹਾ ਸਾਰੇ ਦਾ ਸਾਰਾ, ਮੇਰੇ ਇਹ ਕਲਿਆਣ ਦਾ ਕਾਰਨ ਬਣਨਗੇ। ਮਹਾਰਾਜ ਕਹਿੰਦੇ ਉਹ ਭਾਈ ਜਿਹੜੇ ਜੀਂਦੇ ਜੀ ਤੇਰੀ ਨਹੀਂ ਮੰਨਦੇ, ਹੁਣ ਤੇਰੀ ਸੁਣਦੇ ਨੇ? ਕਹਿੰਦਾ ਕੋਈ ਨਹੀਂ, ਆਪੇ ਵੱਡੇ ਹੋ ਕੇ ਸੁਣਨ ਲੱਗ ਪੈਣਗੇ। ਮਹਾਰਾਜ ਕਹਿੰਦੇ ਚੇਤੇ ਰੱਖ, ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਇਹ ਜੀਂਦੇ ਜੀ ਤੇ ਜਿਹੜੇ ਮੰਨਦੇ ਨਹੀਂ, ਮੋਇਆਂ ਦੇ ਸਰਾਧ ਕਰਾਉਣ ਨਾਲ ਫਿਰ ਭਲਾ ਕੀ ਫਾਇਦਾ ਹੋ ਜਾਵੇ। ਉਦੋਂ ਜੇ ਕਹਿੰਦੇ ਦਈ ਵੀ ਜਾਣਗੇ, ਪੁੱਤਰ ਵੀ ਬੱਪਰੇ ਕੋ ਕਹਿ ਪਾਵੇ, ਕਊਆ ਕੂਕਰ ਖਾਹੀ, ਉਦੋਂ ਤੇ ਕੁੱਤਿਆਂ ਨੂੰ ਖਵਾਉਣ ਵਾਲਾ, ਕਾਵਾਂ ਨੂੰ ਖਵਾਉਣ ਵਾਲਾ ਕੰਮ ਹੋ ਜਾਣਾ ਹੈ। ਐਵੇਂ ਬਹੁਤੇ ਮੋਹ 'ਚ ਨਾ ਪੈ। ਫਿਰ ਇਸੇ ਤਰੀਕੇ ਦੇ ਨਾਲ ਫਿਰ ਹੰਕਾਰ ਕਰੀ ਜਾਂਦਾ, ਮੈਂ ਬਹੁਤੀ ਵਿਦਿਆ ਵਾਲਾ ਹਾਂ, ਜਾਂ ਮੈਂ ਬਹੁਤੇ ਜੀ ਸ਼ੁਭ ਗੁਣਾਂ ਵਾਲਾ ਹਾਂ, ਜਾਂ ਮੈਂ ਬਹੁਤੀ ਸੁੰਦਰ ਸਰੂਪ ਵਾਲਾ ਹਾਂ, ਮੈਂ ਬਹੁਤਾ ਜਵਾਨ ਹੋ ਗਿਆ, ਮੈਂ ਬਹੁਤਾ ਭਲਵਾਨ ਹੋ ਗਿਆ। ਇਹੋ ਹੀ ਵਿਕਾਰ ਹੈ, ਇਹਨਾਂ ਵਿਕਾਰਾਂ 'ਚ ਹੀ ਲੱਗਾ ਹੈ। ਮੇਰੇ ਵਰਗਾ ਸੋ ਕਈ ਕਈ ਘੰਟੇ ਸ਼ੀਸ਼ਾ ਹੀ ਵੇਖੀ ਜਾਂਦਾ, ਸ਼ੀਸ਼ੇ ਸਾਹਮਣੇ ਮੂੰਹ ਸਵਾਰੀ ਜਾਂਦਾ ਕਿ ਇੱਥੋਂ ਹੀ ਸ਼ਾਇਦ ਕਾਰਨ ਕੀ ਹੈ, ਇਹ ਵੀ ਵਿਕਾਰ ਦੀ ਉਪਜ ਜਿਹੜੀ ਹੈ ਹਿਰਦੇ ਵਿੱਚ ਵਸੀ ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਸੋ ਫਿਰ ਲੋਭ ਲੱਗਾ ਹੋਇਆ ਹੈ ਸੰਸਾਰਿਕ ਪਦਾਰਥਾਂ ਦਾ, ਕਾਮ ਭਾਵਨਾ ਕਦੀ ਵਾਸਤੇ ਮਿਟਦੀ ਨਹੀਂ। ਇੱਥੋਂ ਤੱਕ ਗ੍ਰੰਥਾਂ ਨੇ ਬਚਨ ਕਰ ਦਿੱਤੇ, ਕਾਮ ਕਾਮ ਸਭ ਕੋ ਕਹੈ, ਕਾਮ ਨਾ ਜਾਣੈ ਕੋਏ, ਜਿਤਨੀ ਮਨ ਕੀ ਕਾਮਨਾ ਕਾਮ ਕਹਾਵੈ ਸੋਏ। ਕਹਿੰਦੇ ਜਿੰਨੀਆਂ ਤੇਰੀਆਂ ਮਨ ਦੀਆਂ ਇੱਛਾਵਾਂ ਨੇ ਸਾਰੀਆਂ ਹੀ ਕਾਮ ਸਰੂਪ ਹਨ। ਸਦੀਵ ਕਾਲ ਇਸੇ ਤਰੀਕੇ ਦੇ ਨਾਲ ਕਹਿੰਦੇ ਵਿਕਾਰਾਂ 'ਚ ਲੱਗਾ ਹੋਇਆ, ਕਦੀ ਵਾਸਤੇ ਉਦਾਸ ਹੁੰਦਾ ਹੀ ਨਹੀਂ। ਕ੍ਰੋਧੀ ਤੇ ਐਡਾ ਮਹਾਨ ਹੋਇਆ, ਗੱਲ ਗੱਲ ਤੇ ਕ੍ਰੋਧ ਕਰਦਾ ਫਿਰਦਾ, ਗੱਲ ਗੱਲ ਤੇ ਸਾੜੇ ਛੱਡੀ ਜਾਂਦਾ।
ਆਮ ਆਪਾਂ ਕਹਿੰਦੇ ਫਲਾਣਾ ਸੋਂਦਾ ਕੀ ਹਾਲ ਹੈ, ਕਹਿੰਦੇ ਉਹ ਨਜ਼ਲਾ ਝਾੜੀ ਜਾਂਦਾ। ਨਜ਼ਲਾ ਝਾੜਨ ਤੋਂ ਭਾਵ ਕਹਿੰਦੇ ਗੁੱਸਾ ਹੀ ਕਰੀ ਜਾਂਦਾ, ਕ੍ਰੋਧੀ ਹੋਇਆ, ਜਿਹੜਾ ਸਾਹਮਣੇ ਆਉਂਦਾ ਹੈ ਉਹਨੂੰ ਹੀ ਝਿੜਕਾਂ ਦੇਈ ਜਾਂਦਾ ਹੈ, ਉਹਨੂੰ ਹੀ ਅਗਲੇ ਪਾਸਿਓਂ ਟੁੱਟ ਟੁੱਟ ਕੇ ਪੈਣ ਵਾਲਾ ਸੁਭਾਅ ਬਣਿਆ ਹੋਇਆ ਹੈ, ਕ੍ਰੋਧੀ ਹੋਇਆ ਏ। ਸੋ ਇਸ ਤਰੀਕੇ ਦੇ ਨਾਲ ਆਪਣੇ ਜੀਵਨ ਨੂੰ ਵਿਅਰਥ ਗਵਾ ਰਿਹਾ। ਕਹਿੰਦੇ ਨਿਮਖ ਭਰ ਵੀ ਉਦਾਸ ਨਹੀਂ ਹੁੰਦਾ। ਤੇ ਜਿਵੇਂ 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 ਦੀ ਇਹਨੂੰ ਐਵੇਂ ਮੰਨ ਲਈਏ, ਇਹ ਜ਼ਰੂਰੀ ਨਹੀਂ ਕਿ ਸਾਰੇ ਹੀ ਵਿਕਾਰ ਇੱਕ ਸਰੀਰ 'ਚ ਹੋਣ। ਮੈਂ ਤਾਂ ਐਵੇਂ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਨ, ਹੋ ਸਕਦਾ ਮੈਂ ਗਲਤ ਹੋਵਾਂ। ਸੋ ਗਿਆਨੀ ਜੀ ਵੀ ਸਤਿਗੁਰੂ ਸਾਹਿਬ ਜੀ ਦੇ ਹਜ਼ੂਰ ਸੁਭਾਏਮਾਨ ਹਨ, ਗਿਆਨੀ ਸਤਨਾਮ ਸਿੰਘ ਜੀ ਮੇਰੇ ਉਸਤਾਦ ਵੀ ਨੇ, ਵੱਡੇ ਭਰਾ ਭਰਾਤਾ ਹਨ। ਸ਼ਾਇਦ ਮੈਨੂੰ ਐਵੇਂ ਦਾ ਅਨੁਭਵ ਹੋਇਆ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਕਿ ਐਵੇਂ ਲੱਗਦਾ ਹੈ ਆਪਾਂ ਨੂੰ ਜਦੋਂ ਆਪਾਂ ਵੇਖਦੇ ਹਾਂ ਵੱਖੋ ਵੱਖਰੇ ਸਰੀਰਾਂ 'ਚ ਕਿਤੇ ਕਾਮ ਪ੍ਰਧਾਨ ਹੈ, ਕਿਤੇ ਕ੍ਰੋਧ ਪ੍ਰਧਾਨ ਹੈ, ਕਿਤੇ ਲੋਭ ਪ੍ਰਧਾਨ ਹੈ, ਕਿਤੇ ਮੋਹ ਪ੍ਰਧਾਨ ਹੈ, ਕਿਤੇ ਹੰਕਾਰ ਪ੍ਰਧਾਨ ਹੈ। ਪਰ ਜਿਸ ਜਿਹੜੀ ਚੀਜ਼ ਦੀ ਆਪਣੇ ਵਿੱਚ ਪ੍ਰਧਾਨਤਾ ਹੀ ਨਹੀਂ ਨਾ, ਆਪਾਂ ਸੋਚਦੇ ਹਾਂ ਫਲਾਣੇ ਸੋਹਣੇ ਤੇ ਇਹਨੇ ਤੇ ਨਰਕਾਂ 'ਚ ਹੀ ਜਾਣਾ ਹੈ, ਆਪਣੇ ਵਾਲਾ ਕੰਮ ਠੀਕ ਹੈ। ਜਿਹੜਾ ਕੰਮ ਹੀ ਹੈ ਉਹ ਕਹਿੰਦਾ ਫਿਰ ਕੀ ਹੋਇਆ ਪਰਾਏ ਘਰਾਂ 'ਚ ਚਲਾ ਗਿਆ, ਮੈਂ ਕਿਸੇ ਦਾ ਧਨ ਤੇ ਨਹੀਂ ਲੁੱਟ ਕੇ ਲਿਆਂਦਾ, ਮੈਂ ਭਾਊ ਗੋਲਕ ਦੀ ਮਾਇਆ ਨਹੀਂ ਖਾਂਦਾ, ਮਾੜੇ ਨਸ਼ੇ ਨਹੀਂ ਕਰਦਾ, ਮੈਨੂੰ ਜ਼ਬਾਨ ਦਾ ਰਸ ਕੋਈ ਨਹੀਂ, ਕਿਸੇ ਦੀ ਨਿੰਦਿਆ ਚੁਗਲੀ ਥੋੜ੍ਹਾ ਕਰੀਦੀ ਹੈ, ਕਿਸੇ ਨਾਲ ਵਾਧੂ ਗੁੱਸਾ ਨਹੀਂ ਕਰ ਰਹੇ, ਕੋਈ ਮੋਹ ਨਹੀਂ ਗਾ, ਪਰਿਵਾਰਾਂ ਦੇ ਮੋਹ ਛੱਡ ਕੇ ਤੁਰੇ ਫਿਰਦੇ ਆ। ਇੱਥੇ ਫਕੀਰ ਲੋਕ, ਜਿਹੜਾ ਕਰੋਧੀ ਹੈ ਕਹਿੰਦਾ ਗੁੱਸਾ ਹੀ ਤਾਂ ਚੜ੍ਹਦਾ, ਸੱਚੇ ਆ, ਸੱਚ ਹੈ ਨਾ ਸਾਡੇ ਅੰਦਰ, ਤਾਂ ਕਰਕੇ ਗੁੱਸਾ ਕਰਦੇ ਫਿਰਦੇ, ਤਾਂ ਬਹੁਤਾ ਗੁੱਸਾ ਆਉਂਦਾ ਹੈ, ਭਾਊ ਸੱਚ ਬੋਲਦੇ ਆ ਤੇ ਆਪਣੇ ਵਾਸਤੇ ਤਾਂ ਸੱਚ ਕੋਈ ਬੋਲਣ ਲਈ ਤਿਆਰ ਹੀ ਨਹੀਂ। ਸੱਚ ਤੇ ਇਹ ਹੈ ਕਿ ਮੈਨੂੰ ਆਪਣੇ ਆਪ ਤੇ ਖਿੱਚ ਚੜ੍ਹੇ, ਮੈਂ ਆਪਣੇ ਆਪ ਤੇ ਗੁੱਸਾ ਕਰਾਂ ਕਿ ਆਹ ਕਰਤੂਤਾਂ ਮੇਰੀਆਂ ਛੁੱਟਦੀਆਂ ਹੀ ਨਹੀਂ। ਗੁੱਸਾ ਜਦੋਂ ਵੀ ਕ੍ਰੋਧ ਆਇਆ ਦੂਸਰਿਆਂ ਤੇ ਹੀ ਆਇਆ। ਜਿਹਦੇ ਅੰਦਰ ਲੋਭ ਲਾਲਚ ਆ ਉਹ ਕਹਿੰਦਾ ਭਾਊ ਬਗਾਨੇ ਘਰਾਂ ਨੂੰ ਤੇ ਨਹੀਂ ਜਿਉਂਦੇ ਫਿਰਦੇ, ਬਗਾਨੇ ਘਰਾਂ ਦੀਆਂ ਕੰਧਾਂ ਤੇ ਨਹੀਂ ਟੱਪ ਕੇ ਮੂੰਹ ਕਾਲਾ ਕਰਾਉਂਦੇ ਫਿਰਦੇ, ਤੇ ਕਮਾਈ ਕਰਨਾ ਤੇ ਸਾਡਾ ਧਰਮ ਹੀ ਹੈ ਨਾ। ਫਿਰ ਕੀ ਹੋਇਆ ਜੇ ਬੰਦਗੀ ਭਗਤੀ ਦਾ ਸਮਾਂ ਨਹੀਂ, ਕਿਰਤ ਕਰ ਰਹੇ ਹਾਂ, ਕਿਰਤ ਕਰਨੀ ਤੇ ਸਾਨੂੰ ਸਤਿਗੁਰੂ ਸਾਹਿਬ ਜੀ ਨੇ ਦੱਸੀ ਹੈ। ਐਵੇਂ ਦੇ ਸੁਭਾਅ ਬਣੇ, ਐਵੇਂ ਹੈ ਕਿ ਜਿੱਥੇ ਜਿਹਦੀ ਪ੍ਰਧਾਨਤਾ ਹੈ, ਐਵੇਂ ਲੱਗਦਾ ਕਿ ਦੂਸਰਾ ਜਿਹੜਾ ਨਰਕਾਂ ਨੂੰ ਜਾ ਰਿਹਾ, ਮੈਂ ਤੇ ਸੱਚਖੰਡ ਹੀ ਜਾਣਾ। ਪਰ ਦਾਸ ਦਾ ਮੰਨਣਾ ਇਸ ਤਰੀਕੇ ਦੇ ਨਾਲ ਹੈ ਵੀ ਜਿਵੇਂ ਇੱਕ ਪਿੰਡ 'ਚ ਆਪਾਂ ਪਿੰਡਾਂ ਵਾਲੇ ਸਾਰੇ ਬੈਠੇ ਹਾਂ, ਸਰਪੰਚ ਇੱਕੋ ਹੀ ਬਣਦਾ ਹੈ ਤੇ ਪੰਜਾਂ ਪਿੰਡਾਂ ਦਾ ਇੱਕ ਸਰਪੰਚ ਨਹੀਂ ਹੁੰਦਾ, ਪੰਜ ਪੰਚਾਇਤਾਂ ਜੋ ਵੱਖੋ ਵੱਖਰੀਆਂ ਤੇ ਵੱਖੋ ਵੱਖਰੇ ਸਰਪੰਚ ਨੇ, ਪਰ ਨਾਲ ਮੈਂਬਰ ਵੀ ਲੈਣੇ ਹੀ ਪੈਂਦੇ।
ਇਹ ਮੰਨ ਲਵੋ ਵੀ ਪ੍ਰਧਾਨ ਸਰਪੰਚ ਇੱਕ ਹੈ, ਕਿਸੇ ਪਿੰਡ ਸਰੀਰ ਵਿੱਚ ਕਾਮ ਪ੍ਰਧਾਨ ਸਰਪੰਚ ਬਣਿਆ ਹੈ, ਕਿਸੇ 'ਚ ਕ੍ਰੋਧ ਬਣਿਆ ਹੈ, ਕਿਸੇ 'ਚ ਲੋਭ ਬਣਿਆ, ਕਿਸੇ 'ਚ ਮੋਹ ਬਣਿਆ, ਕਿਸੇ 'ਚ ਹੰਕਾਰ ਬਣਿਆ ਹੈ, ਪਰ ਚਾਰੇ ਮੈਂਬਰ ਵੀ ਨਾਲ ਦੇ ਨਾਲ ਹੀ ਹੈ, ਉਹਨਾਂ ਦਾ ਮਤਾ ਨਾਲ ਹੀ ਬਰਾਬਰ ਰਹਿੰਦਾ, ਨਾਲ ਹੀ ਸਾਰਾ ਸਾਰਾ ਹੀ ਇੱਕੋ ਹੀ ਸਿਧਾਂਤ ਸਾਰਿਆਂ ਥਾਵਾਂ ਤੇ। ਜਿੱਥੇ ਕਾਮ ਆਇਆ ਉੱਥੇ ਕ੍ਰੋਧ ਵੀ ਆ ਜਾਣਾ, ਲੋਭ ਮੋਹ ਹੰਕਾਰ ਵੀ ਆ ਜਾਣਾ। ਜਿੱਥੇ ਹੰਕਾਰ ਹੈ ਉੱਥੇ ਦੂਸਰੇ ਵੀ ਚਾਰ ਨਾਲ ਨਾਲ ਆਣ ਕੇ ਬਹਿ ਹੀ ਜਾਣੇ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਵਿਚਾਰ ਕਰਕੇ ਵੇਖ, ਤੂੰ ਕਦੀ ਵਾਸਤੇ ਵੀ ਇਹਨਾਂ ਤੋਂ ਉਦਾਸੀ ਧਾਰਨ ਕਰਦਾ ਹੀ ਨਹੀਂ, ਕਦੀ ਵਿਚਾਰ ਕੀਤੀ ਨਹੀਂ, ਦੂਸਰੇ ਵੱਲ ਵੇਖ ਕੇ ਹੀ ਐਵੇਂ ਆਪਣੇ ਆਪ ਨੂੰ ਸੋਚੀ ਜਾਨਾ ਮੈਂ ਬਚ ਗਿਆ, ਬਚਣ ਵਾਲੀ ਬਾਤ ਨਹੀਂ, ਉਦਾਸ ਹੋਣ ਵਾਲੇ। ਸੋ ਕਦੀ ਵਾਸਤੇ ਉਦਾਸੀ ਧਾਰਨ ਨਹੀਂ ਕੀਤੀ। ਸੁਭਾਅ ਕੀ ਬਣਿਆ ਹੋਇਆ ਹੈ, ਮੈਨੂੰ ਬਚਨ ਚੇਤੇ ਆ ਗਏ, ਕਿੰਨਾ ਮਨ ਜਿਹੜਾ ਹੈ ਇਹ ਵਿਕਾਰਾਂ 'ਚ ਖਚਤ ਹੋਇਆ ਹੋਇਆ ਹੈ। ਦਾਸ ਮਾਮਾ ਜੀ ਦੇ ਪਾਸ ਬੈਠਾ ਹੋਇਆ ਸੀ ਤੇ ਇੱਕ ਦਿਨ ਸੁਭਾਵਿਕ ਹੀ ਉਹ ਬਾਣੀ ਪੜ੍ਹ ਰਹੇ ਤੇ ਮੈਂ ਲਾਗੋਂ ਉਹਨਾਂ ਨੂੰ ਬਚਨ ਕਰ ਦਿੱਤੇ। ਮੈਂ ਕਿਹਾ ਜੀ ਹੰਕਾਰ ਆ ਜਾਂਦਾ ਹੈ, ਮੈਂ ਹੰਕਾਰ ਬੜਾ ਆਉਂਦਾ, ਤੇ ਹੱਸ ਪਏ ਬਾਣੀ ਪੜ੍ਹਦੇ ਪੜ੍ਹਦੇ। ਮੈਂ ਕਿਹਾ ਹੱਸੇ ਕਿਉਂ ਜੇ? ਕਹਿੰਦੇ ਆਉਂਦੀ ਤੇ ਉਹ ਚੀਜ਼ ਹੈ ਜਿਹੜੀ ਕਦੀ ਗਈ ਹੋਵੇ। ਕਹਿੰਦੇ ਕੋਈ ਜਾਵੇ ਤੇ ਫੇਰ ਹੀ ਮੁੜ ਕੇ ਆਉਂਦਾ ਨਾ। ਕਹਿੰਦੇ ਇਹ ਹੰਗਲਾ ਜਿਹਾ ਲਵੇ ਤੇ ਸਾਨੂੰ ਲੱਗਦਾ ਸਾਡੇ 'ਚ ਹੈ ਨਹੀਂ। ਵਕਾਰ ਮਹਾਰਾਜ ਕਹਿੰਦੇ ਇਸ ਤਰੀਕੇ ਨਾਲ ਤੈਨੂੰ ਪਕੜਿਆ ਹੈ, ਕਦੀ ਵਾਸਤੇ ਤੂੰ ਉਦਾਸ ਹੁੰਦਾ ਹੀ ਨਹੀਂ, ਕਦੀ ਤੈਨੂੰ ਛੱਡ ਕੇ ਜਾਂਦੇ ਹੀ ਨਹੀਂ। ਕਦੀ ਵਿਚਾਰ ਕਰਕੇ ਵੇਖ, ਕਦੀ ਵਾਸਤੇ ਇਹਨਾਂ ਤੋਂ ਉਦਾਸੀ ਧਾਰਨ ਨਹੀਂ ਕੀਤੀ ਤੂੰ।
ਕਹੋ ਨਾਨਕ ਭਜ ਹਰ ਮਨਾ,
ਮਹਾਰਾਜ ਕਿਵੇਂ ਫਿਰ ਕੀ ਕਰੀਏ, ਕਿਹੜਾ ਤਰੀਕਾ ਹੈ ਜਿਹਦੇ ਦੁਆਰਾ ਬਚ ਬਚ ਜਾਈਏ? ਕਹਿੰਦੇ ਭਾਈ ਪਰਮੇਸ਼ਰ ਵਾਹਿਗੁਰੂ ਦਾ ਭਜਨ ਕਰ, ਸਤਿਗੁਰੂ ਸਾਹਿਬ ਜੀ ਕਹਿ ਰਹੇ ਹਨ।
ਪਰੈ ਨਾ ਜਮ ਕੀ ਫਾਸ।
ਫਿਰ ਕਹਿੰਦੇ ਤੈਨੂੰ ਜਮਾਂ ਦੀ ਫਾਂਸੀ ਨਹੀਂ ਪਵੇਗੀ, ਕਿਸੇ ਵੀ ਤਰੀਕੇ ਦੇ ਨਾਲ ਜਮਾਂ ਦੀ ਫਾਹੀ ਗਲ ਵਿੱਚ ਨਹੀਂ ਪਵੇਗੀ। ਕਿਉਂ ਜੀ? ਧਰਮ ਰਾਏ ਦਰ ਕਾਗਦ ਫਾਰੇ ਜਾਂ ਨਾਨਕ ਲੇਖਾ ਸਮਝਾ। ਜਿਨ੍ਹਾਂ ਦਾ ਲੇਖਾ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਘਰ ਵਿੱਚ ਪੈ ਗਿਆ ਏ, ਧਰਮ ਰਾਜੇ ਨੇ ਉਹਨਾਂ ਦੇ ਕਾਗਜ਼ੀ ਪਾੜ ਕੇ ਪਾਸੇ ਕਰ ਦਿੱਤੇ ਹਨ।
ਤਰਨਾ ਪੋ ਇਉ ਹੀ ਗਇਓ,
ਗਰੀਬ ਨਵਾਜ ਬਖਸ਼ਿਸ਼ ਕਰ ਰਹੇ ਹਨ। ਕਹਿੰਦੇ ਵੇਖ ਭਾਈ ਜਵਾਨੀ ਐਵੇਂ ਬਤੀਤ ਹੁੰਦੀ ਜਾ ਰਹੀ ਏ, ਐਵੇਂ ਸਾਰੀ ਦੀ ਸਾਰੀ ਲੰਘ ਗਈ,
ਲਿਓ ਜਰਾ ਤਨ ਜੀਤ।
ਤੇ ਓੜਕ ਬੁਢਾਪੇ ਨੇ ਆਣ ਕਰਕੇ, ਜਰਾ ਬੁਢਾਪੇ ਨੇ ਆਣ ਕਰਕੇ ਇਸ ਸਰੀਰ ਨੂੰ ਜਿੱਤ ਲੈਣਾ ਕੀਤਾ ਹੈ।
ਕਹੋ ਨਾਨਕ ਭਜ ਹਰ ਮਨਾ,
ਇਸ ਕਰਕੇ ਗਰੀਬ ਨਵਾਜ ਕਹਿੰਦੇ ਪਰਮੇਸ਼ਰ ਵਾਹਿਗੁਰੂ ਦਾ ਹੁਣ ਹੀ ਭਜਨ ਕਰ ਲੈ, ਹੁਣ ਹੀ ਬੰਦਗੀ ਕਰ ਲੈ, ਹੁਣ ਤੇ ਚਿੱਟੇ ਆਈ ਜਾਂਦੇ ਨੇ, ਹੁਣ ਭਲਾ ਕਾਹਦੀ ਉਡੀਕ ਕਰੀ ਜਾਣਾ ਹੈ।
ਔਦ ਜਾਤ ਹੈ ਬੀਤ।
ਵੇਖ ਤੇਰੀ ਔਦ ਉਮਰ ਜਿਹੜੀ ਹੈ ਬਤੀਤ ਹੁੰਦੀ ਜਾ ਰਹੀ ਹੈ।
ਬਿਰਧ ਭਇਓ ਸੂਝੈ ਨਹੀਂ,
ਕਹਿੰਦੇ ਬਿਰਧ ਹੋਇਆ, ਜਦੋਂ ਬਜ਼ੁਰਗ ਅਵਸਥਾ ਆ ਗਈ ਫਿਰ ਸੁੱਝਦਾ ਕੁਝ ਨਹੀਂ ਹੈ। ਅੱਖਾਂ ਵੀ ਜਿਹੜੀਆਂ ਨੇ ਉਹ ਵੇਖਣੋਂ ਜਿਹੜਾ ਹੈ ਉਹ ਚੱਲਦਾ ਬਣਿਆ ਹੈ, ਕੰਨਾਂ ਦੁਆਰਾ ਵੀ ਸੁਣਨੋਂ ਹਟ ਜਾਣਾ ਹੈ। ਹੁਣ ਸਾਰੇ ਬਹੁਤੇ ਕਾਕੇ ਨੌਜਵਾਨ ਹੀ ਬੈਠੇ ਨਾ, ਕਹਿਣਾ ਜੀ ਅਜੇ ਇਹ ਤੇ ਤੁਹਾਡੀ ਵਾਲੀ ਅਵਸਥਾ ਹੋ ਗਈ ਨਾ, ਗਾਂਹ ਐਨਕਾਂ ਤੁਹਾਨੂੰ ਲੱਗੀਆਂ ਨੇ, ਕੰਨ ਤੁਹਾਡੇ ਸੁਣਨ ਨੂੰ ਚਲੇ ਜਾਣੇ ਨੇ। ਮਹਾਰਾਜ ਕਹਿੰਦੇ ਭਾਈ ਓੜਕ ਤੇ ਇਹ ਅਵਸਥਾ ਬਣ ਹੀ ਜਾਣੀ ਹੈ। ਵੇਖ ਵਿਚਾਰ ਕਰਕੇ ਵੇਖ, ਆ ਕਿੰਨੇ ਕਿੰਨੇ ਆ ਜਿੰਨੇ ਬਜ਼ੁਰਗ ਤੁਰੇ ਫਿਰਦੇ ਨੇ, ਇਹ ਭਲਾ ਕਦੀ ਜਵਾਨ ਨਹੀਂ ਸਨ, ਇਹਨਾਂ ਦੀ ਵੀ ਕਦੀ ਕਾਲੀ ਸੀ, ਇਹ ਵੀ ਕਦੀ ਐਵੇਂ ਕਹਿੰਦੇ ਸਨ ਅਜੇ ਬੜੀ ਲੰਮੀ ਉਮਰ ਪਈ ਹੈ, ਜਦੋਂ ਆਵੇਗਾ ਸਮਾਂ ਉਦੋਂ ਭਗਤੀ ਬੰਦਗੀ ਕਰ ਲਵਾਂਗੇ। ਗਰੀਬ ਨਵਾਜ ਮਹਾਰਾਜ ਜੀ ਕਹਿੰਦੇ ਭਾਈ ਵਿੱਚ ਸੋ ਜਿਹੜੀ ਤਰਨ ਅਵਸਥਾ ਹੈ ਨਾ, ਜਵਾਨੀ ਦੀ ਅਵਸਥਾ, ਇਹੋ ਹੀ ਸਿਮਰਨ ਭਗਤੀ ਦੀ ਅਵਸਥਾ ਹੈ। ਚਾਹੀਦਾ ਤੇ ਇਹਦੇ ਵਿੱਚ ਹੀ ਹੈ ਕਿ ਸਤਿਗੁਰੂ ਸਾਹਿਬ ਜੀ ਦਾ ਨਾਮ ਸਿਮਰਨ ਅਭਿਆਸ ਕਰ ਲੈ, ਨਹੀਂ ਤੇ ਭਾਈ ਅੱਗੇ ਜਾ ਕੇ ਵਿਚਾਰ ਕਰਕੇ ਵੇਖ ਲੈ। ਸੋ ਅਵਸਥਾ ਕੀ ਬਣ ਜਾਣੀ, ਰੂਹ ਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਹਿ ਕਰੇ ਪ੍ਰਾਣੀ। ਜਿਹੜਾ ਗਲਾ ਉਹ ਵੀ ਬੰਦ ਹੋਣਾ ਸ਼ੁਰੂ ਹੋ ਜਾਣਾ, ਫਿਰ ਗਲੇ 'ਚੋਂ ਆਵਾਜ਼ ਨਹੀਂ ਨਿਕਲਣੀ। ਜਿੰਨੀ ਸਿਮਰਨ ਭਗਤੀ ਹੁਣ ਤੇ ਦਸ ਪੰਦਰਾਂ ਮਿੰਟ ਹੀ ਜਿਹੜੇ ਰੋਜ਼ ਨਿਤਨੇਮ ਕਰਨ ਵਾਲੇ ਨੇ, ਵਿਚਾਰ ਕਰਕੇ ਵੇਖੋ ਜਦੋਂ ਪਹਿਲਾਂ ਨਿਤਨੇਮ ਆਰੰਭ ਕੀਤਾ ਸੀ ਕਿੰਨਾ ਸਮਾਂ ਲੱਗਦਾ ਸੀ, ਹੁਣ ਤੇ ਦਸ ਪੰਦਰਾਂ ਮਿੰਟਾਂ 'ਚ ਹੀ ਕਰਕੇ ਆਪਾਂ ਕਹਿੰਦੇ ਜੀ ਵਿਹਲੇ ਹੋ ਗਏ ਆ। ਆਗਾਂਹ ਅਗਾਂਹ ਗਰੀਬ ਨਵਾਜ ਕਹਿੰਦੇ ਸ਼ਬਦ ਨਿਕਲਣੇ ਨਹੀਂ ਜ਼ਬਾਨ ਤੋਂ, ਹੁਣ ਹੀ ਸਮਾਂ ਹੈ, ਇਹੋ ਹੀ ਸਮਾਂ, ਇਹ ਵੱਤਾ ਇਹ ਵੱਤਰ ਹੈ। ਜੇ ਵੱਤੇ ਵੱਤ ਵਿੱਚ ਬੀਜਿਆ ਹੋਇਆ ਹਰਿਆ ਹੁੰਦਾ, ਕਵੱਤ ਵਿੱਚ ਜਦੋਂ ਕਵੱਤਰ ਲੱਗ ਗਿਆ ਆਣ ਕੇ ਉਦੋਂ ਬੀਜਿਆ ਬਹੁਤਾ ਹਰਿਆ ਨਹੀਂ, ਕਿਤੇ ਕੋਈ ਵਿਰਲਾ ਹੀ ਥਾਂ ਹੈ। ਐਗਜ਼ਾਮਪਲ ਹੀ ਹੈ ਨਾ ਕਿ ਕਵੱਤੇ ਬੀਜਿਆ ਹੋਇਆ ਬੀਜ ਵੀ ਉੱਗ ਪਿਆ, ਪਰ ਚਾਹੀਦਾ ਇਹੋ ਹੀ ਹੈ ਜਦੋਂ ਵੱਤਰ ਹੈ ਉਦੋਂ ਹੀ ਬੀਜ ਲੈ। ਕਵੱਤਾ ਬੀਜਿਆ ਸੀ, ਮੀਂਹ ਪੈ ਗਿਆ, ਬਰਸਾਤ ਹੋ ਗਈ, ਮਹਾਰਾਜ ਨੇ ਕਿਰਪਾ ਕੀਤੀ, ਨਿੱਕੀਆਂ ਕਣੀਆਂ ਪੈ ਗਈਆਂ, ਜ਼ਿਮੀਂਦਾਰ ਖੁਸ਼ ਹੋ ਗਿਆ, ਕਹਿੰਦਾ ਵੱਤਰ ਤੇ ਬਹੁਤਾ ਨਹੀਂ ਸੀ, ਪਰ ਆਹ ਜਿਹੜੀਆਂ ਥੋੜੀਆਂ ਥੋੜੀਆਂ ਕਣੀਆਂ ਪਈਆਂ ਨੇ ਨਾ, ਇਹਨਾਂ ਨਾਲ ਇਹ ਬੀਜ ਉੱਗ ਪੈਣੇ ਨੇ। ਪਰ ਉਹ ਕਣੀਆਂ ਕਿਹੜੀਆਂ? ਪ੍ਰੇਮ ਪਰਮੇਸ਼ਰ ਵਾਹਿਗੁਰੂ ਦੇ ਵੈਰਾਗ ਦੀਆਂ ਕਣੀਆਂ ਜੇ ਕਿਤੇ ਪੈ ਗਈਆਂ ਤੇ ਫੇਰ ਹੀ ਬੀਜ ਉੱਗੇਗਾ। ਪਰ ਚਾਹੀਦਾ ਤੇ ਇਹੋ ਹੀ ਹੈ ਕਿ ਤਰਨ ਜਵਾਨੀ ਦੀ ਅਵਸਥਾ ਵਿੱਚ ਜਦੋਂ ਸਤਿਗੁਰੂ ਸਾਹਿਬ ਜੀ ਵੈਰਾਗ ਵੀ ਬਹੁਤਾ ਦਿੰਦੇ ਨੇ, ਬਹੁਤਾ ਮਨ ਵਿੱਚ ਲਾਲਚ ਵੀ ਨਹੀਂਗਾ, ਉਸ ਸਮੇਂ ਮਹਾਰਾਜ ਕਹਿੰਦੇ ਚਾਹੀਦਾ ਸੀ ਤੈਨੂੰ ਭਾਈ ਪਰਮੇਸ਼ਰ ਦੀ ਭਗਤੀ ਕਰਨੀ, ਪਰ ਕੀ ਹੋਇਆ? ਕਹਿੰਦੇ ਭਾਈ ਬਿਰਧ ਭਇਓ ਸੂਝੈ ਨਹੀਂ। ਕਹਿੰਦੇ ਬਜ਼ੁਰਗ ਹੋ ਗਿਆ, ਹੁਣ ਕੋਈ ਸੁੱਝਦਾ ਬੁੱਝਦਾ ਨਹੀਂ ਇਸ ਨੂੰ।
ਕਾਲ ਪਹੁੰਚਿਓ ਆਨ।
ਕਾਲ ਪਹੁੰਚਿਓ ਆਣ, ਕਹਿੰਦੇ ਕਾਲ ਆਣ ਕਰਕੇ ਫਿਰ ਸਾਹਮਣੇ ਖਲੋ ਗਿਆ ਹੈ। ਜਿਹਨੂੰ ਆਪਾਂ ਪੜ੍ਹਦੇ ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮਹਿ ਲਾਗੇ। ਜਦੋਂ ਜਾਮਾਂ ਦਾ ਡੰਡਾ ਆਣ ਕੇ ਮੁੰਡੀ ਸਿਰ ਤੇ ਵੱਜਾ ਉਦੋਂ ਜਾਗਦਾ ਹੈ। ਉਹ ਭਾਈ ਮੈਂ ਤੇ ਜਪਿਆ ਹੀ ਨਹੀਂ, ਸਾਰਾ ਹੀ ਸਮਾਂ ਮੇਰਾ ਅਜਾਈਂ ਬਤੀਤ ਹੋ ਗਿਆ ਹੈ। ਜਿਹੜਾ ਸਮਾਂ ਸੀ ਸਿਮਰਨ ਭਗਤੀ ਕਰਨ ਦਾ ਉਹ ਸਾਰੇ ਦਾ ਸਾਰਾ ਐਵੇਂ ਹੀ ਲੰਘ ਗਿਆ। ਕਹਿੰਦੇ ਕਾਲ ਸਾਹਮਣੇ ਆਣ ਕੇ ਖਲੋ ਗਿਆ ਹੈ, ਆ ਗਈ ਹੈ ਆਵਾਜ਼, ਆਵਾਜ਼ਾਂ ਦੇ ਦਿੱਤਾ ਹੈ ਕਿ ਕਿਆ ਤੁਮ ਖੱਟਿਆ ਕਿਆ ਗਵਾਇਆ, ਚਲੋ ਸਿਤਾਬ ਦੀਬਾਣ ਬੁਲਾਇਆ। ਕਹਿੰਦੇ ਭਾਊ ਸਿੱਧਾ ਹੋ ਕੇ ਤੁਰ ਪਾ, ਚੱਲ ਸਮਾਂ ਆ ਗਿਆ ਤੇਰਾ ਲੇਖਾ ਦੇਣ ਦਾ, ਚੱਲ ਜਾ ਕਰਕੇ ਆਪਣਾ ਲੇਖਾ ਕਰਾ।
ਕਹੋ ਨਾਨਕ ਨਰ ਬਾਵਰੇ।
ਇਸ ਕਰਕੇ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਉਹ ਬਾਬਰੇ ਬੇਸਮਝ ਮਨੁੱਖਾ,
ਕਿਉ ਨਾ ਭਜੈ ਭਗਵਾਨ।
ਕਿਉਂ ਭਾਈ ਪਰਮੇਸ਼ਰ ਵਾਹਿਗੁਰੂ ਦੀ ਭਗਤੀ ਨਹੀਂ ਕਰਦਾ, ਕਿਉਂ ਨਹੀਂ ਭਜਨ ਕਰਦਾ?
ਧਨ ਦਾਰਾ ਸੰਪਤ ਸਗਲ,
ਮਹਾਰਾਜ ਜੀ ਆ ਧਨ ਧਨ ਆਦਿਕ ਕਮਾਉਣ ਵਿੱਚ, ਫਿਰ ਇਸੇ ਤਰੀਕੇ ਦੇ ਨਾਲ ਪਰਿਵਾਰ ਆਦਿਕ, ਇਹਨਾਂ ਦੇ ਪ੍ਰੇਮ ਵਿੱਚ ਹੀ ਸਮਾਂ ਬਤੀਤ ਹੁੰਦਾ ਜਾਂਦਾ ਹੈ। ਸੰਪਤੀ ਜਿਹੜੀ ਮੈਂ ਇਕੱਤਰ ਕੀਤੀ ਹੋਈ ਹੈ, ਸੋ ਜਾਇਦਾਦਾਂ ਇੰਨੀਆਂ ਬਣਾਈਆਂ, ਮਹਾਰਾਜ ਕਹਿੰਦੇ ਇਹ ਜਿਹੜੀ ਸਾਰੀ ਦੀ ਸਾਰੀ ਹੈ,
ਜਿਨ ਆਪਣੀ ਕਰ ਮਾਨ।
ਜਿਹਨੂੰ ਆਪਣੀ ਕਰਕੇ ਮੰਨ ਰਿਹਾ ਹੈ ਤੂੰ ਕਿ ਮੇਰੀ ਹੈ ਜੀ, ਔਖੇ ਵੇਲੇ ਕੰਮ ਆਵੇਗੀ,
ਇਨ ਮੈਂ ਕਛ ਸੰਗੀ ਨਹੀਂ।
ਇਹਨਾਂ ਦੇ ਵਿੱਚੋਂ ਕੁਝ ਵੀ ਕਹਿੰਦੇ ਸੰਗੀ ਸਾਥ ਜਾਣ ਵਾਲਾ ਨਹੀਂ, ਕਿਸੇ ਨੇ ਵੀ ਤੇਰਾ ਸੰਗ ਨਹੀਂ ਕਰਨਾ।
ਨਾਨਕ ਸਾਚੀ ਜਾਨ।
ਧੰਨ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਕਹਿੰਦੇ ਸੱਚੀ ਮੰਨ ਲੈਣਾ ਕਰ। ਇਹਨਾਂ ਦੇ ਵਿੱਚੋਂ ਇੱਕ ਰੱਤੀ ਭਰ ਵੀ ਇਹ ਜਿਹੜੀ ਹੈ ਹੁਣ ਅਜੋਕੇ ਸਮੇਂ ਪਹਿਲਾਂ ਸੋ ਅਸਤਬਲ ਬਣੇ ਹੋਏ ਸਨ, ਹਾਥੀ ਘੋੜੇ ਆਦਿਕ, ਇਸੇ ਤਰੀਕੇ ਨਾਲ ਜ਼ਮੀਨ ਜਾਇਦਾਦਾਂ, ਇਹ ਸਾਰੀਆਂ ਦੀਆਂ ਸਾਰੀਆਂ ਜਿਹੜਾ ਧਨ ਇਕੱਤਰ ਕਰ ਲੈਣਾ, ਆ ਖਾਤਿਆਂ 'ਚ ਵਿਖਾਲੀ ਜਾਣਾ, ਮੇਰੇ ਕੋਲ ਇੰਨਾ, ਜਾਂ ਅਗਾਂਹ ਜਿਹੜੀ ਦੌੜ ਲੱਗੀ ਹੋਈ ਹੈ ਕਿ ਪਹਿਲਿਆਂ ਕੋਲੋਂ ਨਹੀਂ ਇਕੱਠੇ ਕੀਤੇ ਗਏ, ਅਸੀਂ ਕਰ ਲਵਾਂਗੇ। ਗਰੀਬ ਨਵਾਜ ਕਹਿੰਦੇ ਸੱਚੀ ਬਾਤ ਇਹ ਜਾਣ ਲੈਣਾ ਕਰ, ਇਹਨਾਂ ਵਿੱਚੋਂ ਇੱਕ ਰੱਤੀ ਭਰ ਵੀ ਤੇਰੇ ਸਾਥ ਨਹੀਂ ਜਾਣ ਵਾਲਾ, ਥੋੜਾ ਜਿੰਨਾ ਵੀ ਤੇਰੇ ਨਾਲ ਜਾਣ ਵਾਲਾ ਨਹੀਂ ਹੈ।
ਪਤਤ ਉਧਾਰਨ ਭੈ ਹਰਨ,
ਮਹਾਰਾਜ ਕੀ ਕਰੀਏ? ਕਹਿੰਦੇ ਭਾਈ ਪਤਿਤਾਂ ਦਾ ਉਧਾਰ ਕਰਨ ਵਾਲਾ ਹੈ। ਭੈ ਪਰਮੇਸ਼ਰ ਵਾਹਿਗੁਰੂ ਜਿਹੜਾ ਹੈ, ਭੈ ਜਿਹੜਾ ਹੈ ਜਮਾਂ ਦਾ, ਭੈ ਮੌਤ ਦਾ, ਉਹਨੂੰ ਨਾਸ ਕਰਨ ਵਾਲਾ ਜੋ ਹੈ।
ਹਰ ਅਨਾਥ ਕੇ ਨਾਥ।
ਕਹਿੰਦੇ ਪਰਮੇਸ਼ਰ ਵਾਹਿਗੁਰੂ ਨਾਥਾਂ ਦਾ ਨਾਥ ਹੈ ਜੀ।
ਕਹੋ ਨਾਨਕ ਤਹ ਜਾਨੀਐ,
ਕਹਿੰਦੇ ਉਸ ਨੂੰ ਐਵੇਂ ਜਾਣਨਾ ਕਰ, ਗਰੀਬ ਨਵਾਜ ਬਖਸ਼ਿਸ਼ ਕਰਕੇ ਸਮਝਾਉਂਦੇ ਹਨ।
ਸਦਾ ਬਸਤ ਤੁਮ ਸਾਥ।
ਮਹਾਰਾਜ ਕਿਵੇਂ ਬਚਾਂ? ਕਹਿੰਦੇ ਉਹ ਜਿਹੜਾ ਸਾਰਿਆਂ ਤੇ ਕਿਰਪਾ ਕਰਨ ਵਾਲਾ, ਤੇਰੇ ਨਾਲ ਵੀ ਵਸਣ ਵਾਲਾ, ਸਦੀਵ ਕਾਲ ਤੇਰੇ ਨਾਲ ਵਾਸਾ ਹੈ ਉਸ ਦਾ। ਉਹ ਸਤਿਗੁਰੂ ਸਾਹਿਬ ਜੀ ਦੀ ਪੈ ਭਾਵਨੀ ਕਰ, ਗਰੀਬ ਨਵਾਜ ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾ ਕਰਨਗੇ। ਸੋ ਅੱਜ ਥੋੜਾ ਜਿਹਾ ਲੇਟ ਆ, ਤੁਹਾਡੀਆਂ ਲਾਈਟਾਂ ਲੂਟਾਂ ਸੈੱਟ ਹੁੰਦਿਆਂ ਹੀ ਸਮਾਂ ਲੱਗ ਗਿਆ ਬਹੁਤਾ। ਕੱਲ੍ਹ ਨੂੰ ਨਵਤੇਜ ਸਿੰਘ ਤੂੰ ਹੈ ਤੇ ਮੇਰਾ ਸਰਨਾਮ ਹੀ ਹੈ, ਪਰ ਕਰਾਉਣਾ ਤੂੰ ਬੇਇੱਜ਼ਤੀ ਹਰ ਥਾਂ ਤੇ। ਪਰ ਇਹ ਆਪਣੀਆਂ ਲਾਈਟਾਂ ਲੂਟਾਂ ਦਾ ਪ੍ਰਬੰਧ ਕੱਲ੍ਹ ਨੂੰ ਸਮੇਂ ਸਿਰ ਕਰ ਲਿਓ, ਕਿਉਂਕਿ ਸਤਵੰਜਾ ਸ਼ਲੋਕ ਨੇ ਸਤਿਗੁਰੂ ਸਾਹਿਬ ਜੀ ਦੀ ਪਾਵਨ ਗੁਰਬਾਣੀ ਤੇ ਦੋ ਦੀਵਾਨ ਨੇ। ਉੱਤੋਂ ਤੁਸੀਂ ਕਹਿੰਦੇ ਜੇ ਵੀ ਕਥਾ ਵੀ ਪੌਣੇ ਇੱਕ ਘੰਟੇ 'ਚ ਕਰਨੀ ਹੈ ਤੇ ਆਪਾਂ ਸੰਪੂਰਨਤਾ ਹੀ ਵੀ ਕਰਨੀ ਹੈ, ਇਸ ਕਰਕੇ ਆਪਣਾ ਭਾਈ ਪ੍ਰਬੰਧ ਪਹਿਲਾਂ ਹੀ ਕਰ ਲਿਆ। ਫਿਰ ਬੈਠਿਆਂ ਨੂੰ ਹੱਥ ਜੇ ਹਿਲਾਈ ਜਾਂਦੇ ਜੇ ਵੀ ਅਜੇ ਰੁਕ ਜਾਵੋ ਜੀ, ਅਜੇ ਰੁਕ ਜਾਵੋ।
ਪ੍ਰਭੂ ਜੇ ਨਾਮ ਹੀ ਤੁਹਾਡੀਆਂ ਸੈੱਟ ਹੋਈਆਂ ਤੇ ਜਿਹੜਾ ਸਮਾਂ ਹੈ ਉਹ ਸਮੇਂ ਤੇ ਕਥਾ ਪ੍ਰਾਰੰਭ ਹੋ ਜਾਇਆ ਕਰਨੀ ਜੀ। ਤੇ ਮੈਂ ਬੇਨਤੀ ਤੇ ਇਹੋ ਕਰੂੰਗਾ ਵੀ ਸੱਤ ਵਜੇ ਕਰ ਲਿਆ ਕਰੋ ਨਿਤਨੇਮ, ਤੇ ਤੁਸੀਂ ਆਪੋ ਆਪਣਾ ਕਰਦੇ ਜੇ, ਉਹ ਤੁਸੀਂ ਜੇ ਕਿਸੇ ਦਾ ਰਹਿ ਵੀ ਜਾਵੇ ਤੇ ਕਥਾ ਦੇ ਵਿੱਚ ਨਾਲ ਚੱਲਦਿਆਂ ਚੱਲਦਿਆਂ ਵੀ ਕਰ ਲਿਆ ਕਰੋ। ਇਹ ਬੇਨਤੀ ਹੈ, ਘੱਟ ਤੋਂ ਘੱਟ ਇੱਕ ਇੱਕ ਘੰਟਾ ਦੋ ਘੰਟੇ ਅੱਗੇ ਫਿਰ ਕਥਾ ਦੇ ਆਪਣੇ ਕੋਲ ਬਚਣੇ ਨੇ। ਉਹਦੇ ਵਿੱਚ ਆਪਾਂ ਇੱਥੇ ਹੁਣ ਅੱਜ ਦੇ ਦਿਹਾੜੇ ਦੀ ਸਮਾਪਤੀ ਹੈ। ਤੁਸੀਂ ਜਲ ਪਾਣੀ ਆਦਿਕ ਵੀ ਛਕਣਾ, ਫਿਰ ਤੁਹਾਡੇ ਲੈਕਚਰ ਸ਼ੁਰੂ ਹੋ ਜਾਣੇ ਨੇ। ਇਸ ਕਰਕੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਬੇਨਤੀ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੀ ਵਿਚਾਰ ਕਰਦੇ ਹਾਂ। ਇਹ ਛੇ ਸ਼ਲੋਕਾਂ ਦੀ ਕਥਾ ਇੱਥੇ ਸੰਪੂਰਨ ਹੋਈ ਹੈ। ਲਗਭਗ ਇਕਵੰਜਾ ਸ਼ਲੋਕਾਂ ਦੀ ਕਥਾ ਹੋਰ ਦੋ ਦੀਵਾਨਾਂ 'ਚ ਹੋਣੀ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਰਹਿਮਤ ਕਰਿਆ ਜੇ। ਪਾਵਨ ਗੁਰਬਾਣੀ ਦੀ ਕਥਾ ਵਿਚਾਰ ਕਰਦੇ ਹਾਂ, ਸਤਿਗੁਰੂ ਸਾਹਿਬ ਜੀ ਦੀ ਪਾਵਨ ਮਹਿਮਾ ਆਪ ਸਿੱਖ ਸੰਗਤਾਂ ਨੂੰ ਸਰਵਣ ਕਰਾਉਂਦੇ ਹਾਂ। ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਹਨ। ਸਤਿਗੁਰੂ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣੀਆਂ ਜੀ, ਅਗਾਂਹ ਤੋਂ ਮਤ ਬਖਸ਼ਣੇ।
ਪਤਤ ਉਧਾਰਨ ਭੈ ਹਰਣ, ਹਰ ਅਨਾਥ ਕੇ ਨਾਥ।
ਹਰ ਅਨਾਥ ਕੇ ਨਾਥ, ਕਹੋ ਨਾਨਕ ਤੇ ਜਾਨੀਐ, ਸਦਾ ਬਸਤ ਤੁਮ ਸਾਥ।
ਕਹੋ ਨਾਨਕ ਤਹਿ ਜਾਨੀਐ, ਸਦਾ ਬਸਤ ਤੁਮ ਸਾਥ। ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।